ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕੁਸ਼ਤੀ ਲਿਖਾਰੀ, ਗਾਇਕ ਅਤੇ ਕਮੈਂਟੇਟਰ JRC Shri Chamkaur Sahib ਤੋਂ। ਤੇ ਇਸ ਵਾਰ ਤੁਸੀਂ ਦੇਖਿਆ ਹੋਣਾ ਵੀ ਸਾਰਿਆਂ ਦਾ ਬਿਜਲੀ ਦਾ ਬਿੱਲ ਆਇਆ ਜੀ, ਹੈ ਨਾ? ਤੇਰਾ ਵੀ ਆਇਆ ਭਾਈ ਬਿੱਲ, ਦੀਪੂ?
ਹਾਂਜੀ, ਹਾਂਜੀ।
ਕਿੰਨਾ ਬਿੱਲ ਆਇਆ ਤੇਰਾ?
2000 ਰੁਪਏ ਆਇਆ ਜੀ ਘੱਟੋ ਘੱਟ।
ਇਹਦਾ 2000 ਰੁਪਏ ਆਇਆ। ਤੇ ਨਾਲ ਸਾਡੇ ਜੱਗੀ ਬੈਠਾ ਜਟਾਣੇ ਵਾਲਾ, ਤੇਰਾ ਕਿੰਨਾ ਬਿੱਲ ਆਇਆ?
ਮੇਰਾ ਜੀ 5800 ਰੁਪਈਆ।
ਤੇ ਨਾਲ ਸਾਡੇ ਕਰਨ ਬੈਠਾ ਹੈ ਬਸੀ ਗੁੱਜਰਾਂ, ਤੇਰਾ ਕਿੰਨਾ ਬਿੱਲ ਆਇਆ ਭਰਾ?
6100 ਆਇਆ ਜੀ।
ਹੈਂ?
6100 ਆਇਆ ਜੀ।
ਇਹ ਬਿਜਲੀ ਜ਼ਿਆਦਾ ਫੂਕਦੇ ਹੋਣੇ ਤੁਸੀਂ।
ਚੱਲੀ ਫੂਕ, ਸੱਟ ਤਾਂ ਆਉਂਦਾ ਰਹਿੰਦਾ ਜੀ।
ਸੋ ਐਤਕੀ ਤਕਰੀਬਨ ਸਾਰਿਆਂ ਦਾ ਬਿਜਲੀ ਦਾ ਬਿੱਲ ਆਇਆ ਹੋਣਾ। ਇਹ ਕਈ ਲੋਕਾਂ ਨੂੰ ਐਦਾਂ ਹੋਣਾ, ਜਿਹੜੀ 600 ਯੂਨਿਟ ਬਿਜਲੀ ਮਾਫ ਆ ਵੀ ਉਹ ਬੰਦ ਹੋ ਗਈ ਹੈ ਨਾ। ਪਰ ਜਿਹੜਾ ਇਹ ਬਿੱਲ ਆਇਆ, 3 ਸਾਲ ਬਾਅਦ ਇੱਕ ਟੈਕਸ ਲੱਗਦਾ ਹੁੰਦਾ, ਜਿਹੜੀ ਜਾਣਕਾਰੀ ਮੈਨੂੰ ਮਿਲੀ ਆ ਵੀ ਉਹ ਟੈਕਸ ਜਿਹੜਾ ਹਰੇਕ ਨੂੰ ਲੱਗ ਕੇ ਆਣਾ ਹੁੰਦਾ, ਵੀ ਉਹ ਇੱਕ ਬਿੱਲ ਤੁਹਾਡਾ ਜਿਹੜਾ ਕਿਸੇ ਦਾ 400, ਕਿਸੇ ਦਾ 600 ਹੈ ਨਾ, ਜਿਹਦੇ 600 ਤੋਂ ਵੱਧ ਯੂਨਿਟਾਂ ਖਰਚ ਕਰੀਆਂ ਉਹਦਾ ਤਾਂ ਪੂਰਾ ਹੀ ਬਿੱਲ ਆਣਾ ਹੈ ਨਾ, ਮੰਨ ਕੇ ਚੱਲੋ। ਪਰ ਇਹ ਬਿੱਲ ਕਈ ਲੋਕਾਂ ਨੂੰ ਇਹ ਮਨ 'ਚ ਵਹਿਮ ਪੈ ਗਿਆ ਹੋਣਾ ਵੀ ਸ਼ਾਇਦ ਜਿਹੜੀ ਫ੍ਰੀ ਵਾਲੇ ਯੂਨਿਟਾਂ ਬੰਦ ਹੋ ਗਏ ਵੀ ਸਰਕਾਰ ਨੇ ਬਿੱਲ ਆਣੇ ਜਿਹੜੇ ਸ਼ੁਰੂ ਕਰਤੇ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਕੋਈ ਪਤਾ ਲੱਗਿਆ ਜਿੱਦਾਂ ਕਿਸੇ ਭਰਾਵਾਂ ਕੋਲੋਂ ਵੀ ਜਿਹੜਾ ਇੱਕ ਟੈਕਸ ਹੁੰਦਾ ਜਿਹੜਾ ਲੱਗਦਾ ਹੁੰਦਾ, ਤੇ ਇਹ 3 ਸਾਲ ਬਾਅਦ ਜਿਹੜਾ ਇਹ ਲੱਗਿਆ, ਹਰੇਕ ਦਾ ਬਿੱਲ ਤੁਸੀਂ ਦੇਖੋਗੇ ਜ਼ੀਰੋ ਨਹੀਂ ਆਇਆ ਹੋਣਾ, ਐਤਕੀ ਸਭ ਦਾ ਬਿੱਲ ਆਇਆ ਹੋਣਾ। ਜਿਨ੍ਹਾਂ ਦੀ 600 ਦੇ ਹੇਠਾਂ, ਜਿਨ੍ਹਾਂ ਦੇ 600 ਦੇ ਉੱਤੇ, ਉਹਨਾਂ ਦਾ ਤਾਂ ਪੂਰਾ ਹੀ ਬਿੱਲ ਬਣਿਆ ਹੋਣਾ। ਸੋ ਕਿੰਨੇ ਕੁ ਯੂਨਿਟਾਂ ਫੂਕ ਦਿੰਦੇ ਆ ਤੁਸੀਂ?
ਯੂਨਿਟਾਂ ਤਾਂ ਵੀਰ ਹੁਣ ਫੂਕੀਆਂ ਜਾਂਦੀਆਂ, ਮਤਲਬ ਇੰਨਾ ਵੀ ਪਹਿਲਾਂ ਬਿੱਲ ਘੱਟ ਆਇਆ ਸੀ, ਮਤਲਬ ਆਉਂਦੇ ਨਹੀਂ ਤੀ।
ਜ਼ੀਰੋ ਆਉਂਦਾ?
ਫ੍ਰੀ ਆਉਂਦਾ ਤਾ, ਹਾਂ, ਜ਼ੀਰੋ ਆਉਂਦਾ ਤਾ ਜਿੱਦਾਂ।
ਇਹ ਪਹਿਲੀ ਵਾਰ ਜ਼ੀਰੋ ਆਇਆ ਕਿ ਪਹਿਲਾਂ ਵੀ ਕਦੇ ਜ਼ੀਰੋ ਆਏ ਆ?
ਇਹ ਐਤਕੀ ਜਿਹੜੀ ਸਰਕਾਰ ਆਈ ਤੀ, ਉਹਨਾਂ ਦੇ ਥਰੂ ਇਹ ਮਤਲਬ ਵਧੀਆ ਉਹਨਾਂ ਦੀ ਸਰਕਾਰ ਆ, ਆਪਾਂ ਐਵੇਂ ਸਰਕਾਰ ਨੂੰ ਮਾੜਾ ਨਹੀਂ ਕਹਿਣਾ। ਸਰਕਾਰ ਵਧੀਆ ਹੈ ਵੀ ਉਹਨਾਂ
ਜਨਰਲ ਆਜ਼ਾਦ ਵਾਸਤੇ ਪਹਿਲੀ ਵਾਰ ਬਿਜਲੀ ਦੇ ਬਿੱਲ ਜ਼ੀਰੋ ਹੋਇਆ।
ਬਹੁਤ ਵਧੀਆ ਹੋਇਆ ਜੀ ਜਨਰਲ 'ਚ, ਹਾਂ।
ਨਹੀਂ, ਜਨਰਲ ਆਜ਼ਾਦ ਨੂੰ ਕਦੇ ਮਿਲਦਾ ਨਹੀਂ ਤਾਂ ਕੁਛ, ਹੈਂ?
ਮੈਂ ਕੱਲ੍ਹ ਵੀ ਪੁੱਛਿਆ ਸੀ ਵੀਰ ਜੀ ਤੋਂ, ਉਹਨਾਂ ਬਿੱਲ ਕੱਢਣ ਆਏ ਸੀ, ਉਹ ਕਹਿੰਦੇ ਵੀ ਇਹ ਤੁਹਾਡਾ ਗਾਣਾ ਜਿਵੇਂ ਤੁਸੀਂ ਕਿਹਾ ਵੀ ਇਹ ਸਾਲ ਬਾਅਦ ਇਹ ਟੈਕਸ ਲੱਗਦਾ ਲੱਗਦਾ ਹੈ। ਹਾਂ, ਇਹ ਸਰਕਾਰ ਵੱਲੋਂ ਆ ਸਰ। ਹਾਂ।
ਤੁਸੀਂ ਕਿੰਨੀਆਂ ਯੂਨਿਟਾਂ ਫੂਕ ਦਿੰਦੇ ਜੱਗੀ?
ਵੀਰੇ, ਮੈਂ ਯੂਨਿਟਾਂ ਦਾ ਐਤਕੀ ਹਿਸਾਬ ਤਾਂ ਨਹੀਂ ਦੇਖਿਆ, ਸਿਰਫ ਮੈਂ ਬਿੱਲ ਏ ਦੇਖਦਾ ਹੁੰਦਾ ਯਾਰ।
ਨਹੀਂ, ਤੇਰਾ ਵੀ ਹਰ ਵਾਰ ਆਉਂਦਾ ਕਿ ਐਤਕੀ ਆਇਆ ਤੇਰਾ?
ਹਰ ਵਾਰ ਹੀ ਆਉਂਦਾ ਹੀ ਆਉਂਦਾ।
ਫੇਰ ਤੁਸੀਂ ਯੂਨਿਟਾਂ ਜ਼ਿਆਦਾ ਫੂਕਦੇ ਆ।
ਹਾਂਜੀ, ਹਾਂਜੀ, ਇਸ ਤੋਂ ਪਹਿਲਾਂ ਮੈਂ ਥੋੜ੍ਹਾ 2 ਮਹੀਨੇ ਤੋਂ ਪਹਿਲਾਂ ਮੈਂ 10,000 ਬਿੱਲ ਭਰਾ ਕੇ ਹਟਿਆ ਆਪਣਾ। ਇੱਦਾਂ ਜੀ।
ਚਲੋ ਵਧੀਆ ਗੱਲ ਆ ਭਾਈ, ਜਿੱਥੇ ਲੋਕਾਂ ਦਾ ਬਿੱਲ ਫ੍ਰੀ ਆ, ਬਹੁਤ ਐਦਾਂ ਦੇ ਪਰਿਵਾਰ ਵੀ ਆ ਜਿਨ੍ਹਾਂ ਕਰਕੇ ਸ਼ਾਇਦ ਬਿਜਲੀ ਮਹਿਕਮਾ ਚੱਲਦਾ ਏ। ਸੋ ਜੱਗੀ ਦਾ ਬੜਾ ਯੋਗਦਾਨ ਆ, ਇਹ ਪੂਰਾ ਬਿੱਲ ਭਰ ਕੇ ਆਂਦਾ। ਸੋ 600 ਦੇ ਉੱਪਰ ਬਿਜਲੀ ਫੂਕ ਦਿੰਦਾ, ਤਾਂ ਕਰਕੇ ਇਹਦਾ ਜਿਹੜਾ ਬਿੱਲ ਇੰਨਾ ਆਂਦਾ। ਸੋ ਐਤਕੀ ਸਾਰਿਆਂ ਨੂੰ ਬਿੱਲ ਜਿਹੜਾ ਜ਼ਰੂਰ ਲੱਗ ਕੇ ਆਊਗਾ, ਕਿਸੇ ਨੂੰ 400, 600, ਬਾਕੀ ਜਿਹਨੇ 600 ਦੇ ਵੱਧ ਯੂਨਿਟਾਂ ਫੂਕੀਆਂ ਉਹਨਾਂ ਦਾ ਪੂਰਾ ਹੀ ਬਿੱਲ ਆਣਾ, ਉਹਦੇ ਵਿੱਚ ਵੀ ਇਹ ਬਿੱਲ ਜਿਹੜਾ ਐਡ ਹੋ ਕੇ ਆਊਗਾ ਨਾ। ਸੋ ਬਾਕੀ ਹੋਰ ਕਿਸੇ ਨੂੰ ਪੂਰੀ ਜਾਣਕਾਰੀ ਹੋਵੇ, ਉਹ ਵੀ ਸਾਰੇ ਜ਼ਰੂਰ ਸਾਂਝੀ ਕਰਿਓ, ਪਰ ਜਿਹੜੇ ਐਤਕੀ ਸਾਰੇ ਬਿਜਲੀ ਦੇ ਬਿੱਲ ਸਾਰਿਆਂ ਦੇ ਆਏ ਆ ਜੀ, ਸਾਰੇ ਜਰੂਰ ਦੱਸਿਓ। ਬਾਕੀ ਜਿੰਨੀ ਕੁ ਮੈਨੂੰ ਨੌਲੇਜ ਸੀ, ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀ ਹੈ ਜੀ। ਐਸੇ ਤਰ੍ਹਾਂ ਆਪਣੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰਿਓ, ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ।